ਕੈਲੀਫੋਰਨੀਆ ਜਿਹੜਾ, ਖਾਸ ਕਰਕੇ ਸਦਰਨ ਕੈਲੀਫੋਰਨੀਆ, ਵਾਈਲਡ ਫਾਇਰ ਦੀ ਚਪੇਟ ਦੇ ਵਿੱਚ ਰਿਹਾ ਹੈ। ਕਿਤੇ ਨਾ ਕਿਤੇ ਨਾਕਾਮੀ ਕਿਸ ਦੀ ਵੇਖ ਰਹੇ ਹਾਂ ਆਪਾਂ ਇਹਦੇ ਵਿੱਚ?
ਕਈ ਕਨਸਪੀਰੇਸੀਜ਼ ਵੀ ਨੇ, ਕਈ Facts ਵੀ ਨੇ ਜਿਹੜੇ ਕਿ ਗਵਰਨਮੈਂਟ ਵੱਲ ਇਸ਼ਾਰਾ ਕਰਦੇ ਆ ਕਿ ਐਕਚੁਅਲੀ ਗਵਰਨਮੈਂਟ ਦਾ ਫੇਲੀਅਰ ਹੈ ਇਹਦੇ। ਪਹਿਲੀ ਵਾਰੀ ਤੇ ਹੋਈ ਨਹੀਂ ਗੀ, ਮੋਸਟਲੀ ਐਵਰੀ ਈਅਰ ਦੀ ਸਟੋਰੀ ਬਣ ਚੁੱਕੀ ਹੈ ਵੀ ਵਾਈਲਡ ਫਾਇਰ ਹੁੰਦੀ ਹੈ, ਬਟ ਹੈਰਾਨੀ ਵਾਲੀ ਗੱਲ ਇਹ ਹੈ ਵੀ ਇਸ ਵਾਰੀ ਸਰਦੀਆਂ 'ਚ ਵੀ ਹੋ ਗਈ।
ਸਰਦੀਆਂ ਦੇ ਵਿੱਚ ਵਾਈਲਡ ਫਾਇਰ ਇੱਕਦਮ ਇੰਨੇ ਵੱਡੇ ਤਾਦਾਦ ਤੇ ਹੋ ਜਾਣੀ ਔਰ ਉਹਨੂੰ ਨਾ ਬੁਝਾ ਪਾਉਣਾ ਸਮੇਂ ਰਹਿੰਦਿਆਂ, ਇਹ ਕਿੱਥੇ ਕੁ ਤੱਕ ਤੁਹਾਨੂੰ ਲੱਗਦਾ ਕਿ ਨਾਕਾਮੀ ਆਪਾਂ ਕਿੱਥੇ ਖਾਧੀ ਹੈ? ਬਾਰ-ਬਾਰ ਇਸ਼ਾਰਾ ਕੀਤਾ ਜਾ ਰਿਹਾ ਵਾਟਰ ਰੈਜ਼ਰਵਾਇਰ ਤੇ ਫਾਇਰ ਹਾਈਡਰੈਂਟ ਦੇ ਵਿੱਚ ਵਾਟਰ ਪ੍ਰੈਸ਼ਰ ਦਾ ਲੋ ਹੋਣਾ, ਵਾਟਰ ਜਿਹੜੇ ਰੈਜ਼ਰਵਾਇਰ ਆ ਉਹ 'ਚ ਪਾਣੀ ਦੀ ਕਮੀ ਹੋਣਾ, ਔਰ ਪਿੱਛੇ ਜੇ ਇਹ ਵੀ ਗੱਲ ਸੁਣਨ ਚ ਆਈ ਹੈ ਕਿ ਜਿਹੜੀ ਫੰਡਿੰਗ ਆ ਉਹ ਵੀ ਕੱਟ ਆਫ ਕਰ ਦੇਣੀ।
ਬਿਲਕੁਲ ਜੀ, ਇਹ ਮੇਜਰ ਫੈਕਟਰਸ ਨੇ ਇਹ ਫਾਇਰ ਦੇ ਨਾ ਕੰਟਰੋਲ ਕਰਨ ਦੇ।
ਜੀ।
LA ਦੇ ਵਿੱਚ ਸੀਕ੍ਰੇਟ ਟਨਲਸ ਨੇ ਜਿਹੜੀਆਂ ਕਿ ਬਹੁਤ ਹੀ ਰਿਚ ਪੀਪਲ ਯੂਜ਼ ਕਰਦੇ ਨੇ, ਜਿਹਨੇ ਕਿ ਸੈਲੀਬ੍ਰਿਟੀਜ਼ ਲਾ ਲਓ, ਉਹਨਾਂ ਦੇ ਸੀਕ੍ਰੇਟ ਵੇਜ਼ ਨੇ, ਉਹ ਆਪਣੇ ਸੀਕ੍ਰੇਟ ਹਾਈਵੇਜ਼ ਤੋਂ ਜਾਂਦੇ ਨੇ।
ਹੂੰ ਹੂੰ ਹੂੰ
ਉਹ ਇੱਕ ਚਾਈਲਡ ਟ੍ਰੈਫਿਕਿੰਗ ਦਾ ਰਾਹ ਵੀ ਆ। ਇਹ ਐਡਮਿਨਿਸਟ੍ਰੇਸ਼ਨ ਜਦੋਂ ਆਈ ਆ, ਇਹਨਾਂ ਨੇ ਆਲਰੇਡੀ ਫਾਈਲਸ ਨੂੰ ਡੀਕਲਾਸੀਫਾਈ ਕਰਨਾ। ਉਹ ਫਾਈਲਸ ਜਿਹੜੀਆਂ ਨੇ ਚਾਈਲਡ ਟ੍ਰੈਫਿਕਿੰਗ ਨਾਲ ਲਿੰਕ ਨੇ।
ਹੂੰ
ਉਹਦੇ ਆਉਣ ਦੇ ਨਾਲ ਹੀ ਥੋੜੇ ਚਿਰ ਪਹਿਲਾਂ ਨਾਲ ਹੀ ਅੱਗ ਫੈਲ ਗਈ ਆ, ਤੇ ਉਹ ਵੀ ਉੱਥੇ ਜਿੱਥੇ ਅੱਗ ਫੈਲੀ ਆ ਉਹਦਾ ਕੋਈ ਰੀਜ਼ਨ ਨਹੀਂ ਸੀ ਬਣਦਾ ਕਿ ਅੱਗ ਇੱਥੇ ਕਿਉਂ ਆ ਗਈ।
ਜੀ। Donald trump ਰੀਸੈਂਟਲੀ ਉਹਨਾਂ ਨੇ ਦੌਰਾ ਕੀਤਾ ਕੈਲੀਫੋਰਨੀਆ ਦਾ। California ਗਵਰਨਰ gavin newsom ਦੇ ਨਾਲ ਇੱਕ ਮੁਲਾਕਾਤ ਹੁੰਦੀ ਆ, ਲਾਸ ਐਂਜਲਸ ਮੇਅਰ ਦੇ ਨਾਲ ਉਹਨਾਂ ਦੀ ਇੱਕ ਮੁਲਾਕਾਤ ਹੁੰਦੀ ਆ। ਇੱਕ ਐਸੀ ਮੁਲਾਕਾਤ ਹੈ ਜਿਹਦੇ 'ਚ ਥੋੜਾ ਗਰਮਾ ਗਰਮੀ ਦਾ ਮਾਹੌਲ ਜਿਹੜਾ ਉਹ ਬਣ ਗਿਆ ਸੀ।
You have emergency powers just like I do, and I'm exercising my emergency powers. You have to exercise them also.
I did exercise them. I signed an emergency declaration.
Because I looked, I mean, you have a very powerful emergency power, and you can do everything within 24 hours.
Yes. Yes.
ਪਰ don't you think ਕਿ ਇੰਸ਼ੋਰੈਂਸਿਸ ਕੋ ਇਸ ਗੱਲ ਦੀ ਅਵੇਅਰਨੈਸ ਸੀ ਕਿ ਵਾਟਰ ਸ਼ਾਰਟੇਜ ਕਰਕੇ ਜਾਂ ਫਾਇਰ ਹਾਈਡਰੈਂਟਸ ਦੇ ਵਿੱਚ ਪ੍ਰੋਪਰ ਵਾਟਰ ਪ੍ਰੈਸ਼ਰ ਸਪਲਾਈ ਜਾਂ ਵਾਟਰ ਰਿਜ਼ਰਵਾਇਰ ਦੇ ਵਿੱਚ ਪਾਣੀ ਦੀ ਕਮੀ, ਇਹ ਕਿਤੇ ਨਾ ਕਿਤੇ ਆਲਰੇਡੀ ਉਹ ਅਵੇਅਰ ਸਨ ਕਿ ਇਹ ਹਾਦਸਾ ਹੋ ਸਕਦਾ ਇੱਕ ਦਿਨ?
ਰਾਈਟ, ਬਿਲਕੁਲ ਬਿਲਕੁਲ ਜੀ, ਇੱਕ ਸਾਲ ਪਹਿਲਾਂ ਹੀ ਉਹਨਾਂ ਨੂੰ ਦੱਸ ਦਿੱਤਾ ਗਿਆ ਵੀ ਤੁਸੀਂ, ਉਹਨਾਂ ਕੋਲ ਕਿੱਦਾਂ ਪਤਾ ਲੱਗਿਆ ਵੀ ਇੱਥੇ ਪਾਰਟਿਕੂਲਰ ਫਾਇਰ ਡੈਮੇਜ ਦੀ ਅਸੀਂ ਇੰਸ਼ੋਰੈਂਸ ਕਵਰੇਜ ਨਹੀਂ ਦੇਣੀ? How did they know?
ਹਾਂਜੀ, ਸਤਿ ਸ਼੍ਰੀ ਅਕਾਲ ਜੀ। Zoom punjabi ਵੇਖ ਰਹੇ ਸਾਰੇ ਦਰਸ਼ਕਾਂ ਦਾ ਅੱਜ ਦੇ ਇਸ ਐਪੀਸੋਡ ਦੇ ਵਿੱਚ ਕਰਦੇ ਹਾਂ ਜੀ ਸਵਾਗਤ, ਤੇ ਸਾਡੇ ਨਾਲ ਨੇ ਸਰਦਾਰ ਗੁਰਮੋਹਿਤ ਸਿੰਘ ਹੁਣੀ। ਗੁਰਮੋਹਿਤ ਸਿੰਘ ਜੀ, ਤੁਹਾਡਾ ਸਵਾਗਤ ਹੈ ਅੱਜ ਦੇ ਐਪੀਸੋਡ ਦੇ ਵਿੱਚ।
Zoom Punjabi ਦੇਖ ਰਹੇ ਦਰਸ਼ਕਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਜੀ।
ਜੀ ਗੁਰਮੋਹਿਤ ਸਿੰਘ ਜੀ, ਅਸੀਂ ਦੇਖ ਰਹੇ ਹਾਂ ਇਸ ਟਾਈਮ ਦੇ ਉੱਪਰ ਕਿ ਕੈਲੀਫੋਰਨੀਆ ਜਿਹੜਾ, ਖਾਸ ਕਰਕੇ ਸਦਰਨ ਕੈਲੀਫੋਰਨੀਆ, ਵਾਈਲਡ ਫਾਇਰ ਦੀ ਚਪੇਟ ਦੇ ਵਿੱਚ ਰਿਹਾ ਹੈ। ਕਿਤੇ ਨਾ ਕਿਤੇ ਨਾਕਾਮੀ ਕਿਸ ਦੀ ਵੇਖ ਰਹੇ ਹਾਂ ਆਪਾਂ ਇਹਦੇ ਵਿੱਚ?
ਭਾਜੀ, ਇਹ ਤੇ ਇਸ ਟਾਈਮ ਤੇ ਗਵਰਨਮੈਂਟ ਤੇ ਹੀ ਆ ਰਿਹਾ ਸਾਰਾ ਕੁਝ, ਇੰਡੀਕੇਸ਼ਨ ਜਿੰਨੇ ਵੀ ਸਾਈਨਸ ਨੇ ਸਾਰੇ ਕੈਲੀਫੋਰਨੀਆ ਦੀ ਗਵਰਨਮੈਂਟ ਤੇ ਆ ਰਹੇ ਆ। ਤੇ ਬਾਕੀ ਕਈ ਕਨਸਪੀਰੇਸੀਜ਼ ਵੀ ਨੇ, ਕਈ Facts ਵੀ ਨੇ ਜਿਹੜੇ ਕਿ ਗਵਰਨਮੈਂਟ ਵੱਲ ਇਸ਼ਾਰਾ ਕਰਦੇ ਆ ਕਿ ਐਕਚੁਅਲੀ ਗਵਰਨਮੈਂਟ ਦਾ ਫੇਲੀਅਰ ਹੈ ਇਹਦੇ ਵਿੱਚ, ਕਿਉਂਕਿ ਪਹਿਲੀ ਵਾਰੀ ਤੇ ਹੋਈ ਨਹੀਂ ਗੀ। ਮੋਸਟਲੀ ਐਵਰੀ ਈਅਰ ਦੀ ਸਟੋਰੀ ਬਣ ਚੁੱਕੀ ਹੈ ਵੀ ਵਾਈਲਡ ਫਾਇਰ ਹੁੰਦੀ ਆ, ਬਟ ਹੈਰਾਨੀ ਵਾਲੀ ਗੱਲ ਇਹ ਆ ਵੀ ਇਸ ਵਾਰੀ ਸਰਦੀਆਂ 'ਚ ਵੀ ਹੋ ਗਈ ਆ।
ਮੈਂ ਉਹੀ ਗੱਲ ਤੇ ਆਉਣਾ ਚਾਹੁੰਦਾ ਗੁਰਮੋਹਿਤ ਸਿੰਘ ਜੀ ਕਿ ਜ਼ਿਆਦਾਤਰ ਵਾਈਲਡ ਫਾਇਰ ਅਸੀਂ ਦੇਖਦੇ ਹਾਂ ਜਾਂ ਸੁਣਦੇ ਹਾਂ ਹਨਾ, ਇਹ ਕੇਵਲ ਜਿੱਥੇ ਬਹੁਤ ਵੱਡੀ ਮਾਤਰਾ ਦੇ ਵਿੱਚ ਰੁੱਖ ਹਨ, ਜੰਗਲ ਹਨ। ਆਸਟ੍ਰੇਲੀਆ ਦੇ ਵਿੱਚ ਅਸੀਂ ਬੁਸ਼ ਫਾਇਰ ਸੁਣਦੇ ਹਾਂ, ਪਿਛਲੇ ਕੁਝ ਸਾਲਾਂ ਦੇ ਵਿੱਚ ਉੱਥੇ ਬਹੁਤ ਵੱਡੇ ਲੈਵਲ ਤੇ ਬੁਸ਼ ਫਾਇਰ ਵੀ ਹੋਈ। ਇੱਥੋਂ ਤੱਕ ਕਿ ਯੂਰਪੀਅਨ ਕੰਟਰੀਜ਼ ਦੇ ਵਿੱਚ ਵੀ ਜਿਹੜੀ ਆ ਵਾਈਲਡ ਫਾਇਰ ਹੁੰਦੀ ਆ। ਕੈਲੀਫੋਰਨੀਆ ਦੇ ਵਿੱਚ ਜ਼ਿਆਦਾਤਰ ਅਸੀਂ ਸੁਣਦੇ ਆਏ ਹਾਂ ਕਿ ਜਿਹੜੀ ਵਾਈਲਡ ਫਾਇਰ ਆ ਗਰਮੀਆਂ ਦੇ ਸੀਜ਼ਨ ਦੇ ਵਿੱਚ ਅਕਸਰ ਹੁੰਦੀ ਹੈ ਤੇ ਸਰਦੀਆਂ ਦੇ ਵਿੱਚ ਕੰਟਰੋਲਡ ਫਾਇਰ ਜਿਹੜੀ ਉਹ ਕੀਤੀ ਜਾਂਦੀ ਹੈ ਤਾਂ ਕਿ ਗਰਮੀਆਂ 'ਚ ਇੰਨੀ ਅੱਗ ਫੈਲੇ ਨਾ। ਸਰਦੀਆਂ ਦੇ ਵਿੱਚ ਵਾਈਲਡ ਫਾਇਰ ਇੱਕਦਮ ਇੰਨੇ ਵੱਡੇ ਤਾਦਾਦ ਤੇ ਹੋ ਜਾਣੀ ਇਹ ਔਰ ਉਹਨੂੰ ਨਾ ਬੁਝਾ ਪਾਉਣਾ ਸਮੇਂ ਰਹਿੰਦਿਆਂ, ਇਹ ਕਿੱਥੇ ਕੁ ਤੱਕ ਤੁਹਾਨੂੰ ਲੱਗਦਾ ਕਿ ਨਾਕਾਮੀ ਆਪਾਂ ਕਿੱਥੇ ਖਾਧੀ ਇੱਥੇ?
ਭਾਜੀ, ਜਦੋਂ ਆਸਟ੍ਰੇਲੀਆ ਵਰਗੀ ਕੰਟਰੀ ਹੈ ਜਿਹੜੀ, ਉਹਨਾਂ ਨੂੰ ਪਤਾ ਵੀ ਅਸੀਂ ਕਿਹੜੇ ਮੈਜਰਸ ਲੈਣੇ ਨੇ ਆਹ ਸੀਜ਼ਨ ਦੇ ਵਿੱਚ। ਚਲੋ ਆਪਾਂ ਸੀਜ਼ਨ ਨੂੰ ਵੀ ਸਾਈਡ ਤੇ ਰੱਖ ਦਿੰਦੇ ਆ ਇਸ, ਕਿਉਂਕਿ ਚਲੋ ਲੈਟਸ ਸੇ ਕਿ ਸਰਦੀਆਂ 'ਚ ਅੱਗ ਲੱਗੀ ਹੈ, ਦੇ ਵਰ ਨਾਟ ਪ੍ਰੀਪੇਅਰਡ। ਤੇ ਇਸ ਪਾਰਟਿਕੂਲਰ ਇਨਸੀਡੈਂਟ ਦੀ ਗੱਲ ਕਰੀਏ ਤੇ ਉੱਥੇ ਜਿਹੜਾ ਐਕਚੁਅਲੀ ਸਟਾਰਟ ਹੋਈ ਹੈ ਫਾਇਰ, ਉਹ ਕਿਉਂ ਹੋਈ ਆ, ਉਹਦੇ ਬਾਰੇ ਆਪਾਂ ਗੱਲ ਕਰ ਲੈਂਦੇ ਆ ਤਾਂ ਕਿ ਪਤਾ ਲੱਗ ਸਕੇ ਵੀ ਇਹਦੇ ਕੀ ਰੀਜ਼ਨਸ ਨੇ, ਕਿਹਦੇ ਕਰਕੇ ਆਪਾਂ ਨੂੰ ਅੱਗੇ ਇਸ ਚੀਜ਼ ਨੂੰ ਬਹੁਤ ਵੱਡਾ ਬਣਾ ਦਿੱਤਾ ਗਿਆ। ਜਦੋਂ ਸਟਾਰਟ ਹੋਈ ਆ ਫਾਇਰ, ਉੱਥੇ ਕਿਸੇ ਬੰਦੇ ਨੇ ਕੋਈ ਫਾਇਰਵਰਕਸ ਚਲਾਏ ਸੀਗੇ ਜਿਹਦੇ ਨਾਲ ਉੱਥੇ ਥੋੜਾ ਜਿਹਾ ਇੱਕ ਬਰਨ ਹੋ ਗਿਆ, ਇੱਕ ਕਹਿੰਦੇ ਸਕਾਰ, ਫਾਇਰ ਸਕਾਰ ਬਣ ਗਿਆ ਸੀਗਾ। ਤੇ ਫਾਇਰ ਡਿਪਾਰਟਮੈਂਟ ਨੇ ਉੱਥੇ ਆਉਣ ਦੇ ਵਿੱਚ ਡਿਲੇ ਹੋਣ ਕਰਕੇ ਉਹ ਥੋੜਾ ਵੱਡਾ ਹੋ ਗਿਆ ਤੇ ਅਲਟੀਮੇਟਲੀ ਜਦੋਂ ਪਹੁੰਚਦੇ ਆ, ਉਹ ਪ੍ਰੋਪਰ ਉਹਨੂੰ ਬੁਝਾ ਕੇ ਨਹੀਂ ਜਾਂਦੇ ਫਾਇਰ ਸਕਾਰ ਨੂੰ, ਉਹ ਚਲੇ ਜਾਂਦੇ ਆ। ਤੇ ਉਸ ਤੋਂ ਬਾਅਦ ਕੀ ਹੁੰਦਾ ਵੀ ਥੋੜੇ ਕੁ ਚਿਰ ਬਾਅਦ ਹੀ ਉਹ ਫੈਲ ਜਾਂਦੀ ਆ ਅੱਗ ਤੇ ਕਾਫੀ ਵੱਡੇ ਪੱਧਰ ਤੇ ਫੈਲ ਜਾਂਦੀ ਹੈ ਕਿ ਜਿਹੜੀ ਕਿ ਕੰਟਰੋਲ ਨਹੀਂ ਹੁੰਦੀ, ਜਦੋਂ ਕਿ ਆਲਰੇਡੀ ਫਾਇਰ ਡਿਪਾਰਟਮੈਂਟ 30 35 ਮਿੰਟਸ ਅਵੇ ਆ। ਸੋ ਇਹ ਤਾਂ ਐਕਚੁਅਲੀ ਹੁਣ Facts ਆਏ ਬਾਹਰ ਵੀ ਇਹਦੇ ਨਾਲ ਸਟਾਰਟ ਇੱਥੋਂ ਹੋਈ ਆ। ਬਟ ਕਈ ਏਰੀਆਜ਼ ਜਿਹੜੇ ਨੇ, ਜਿਹੜੇ ਕਿ ਲਾ ਲਓ ਵੀ ਰਿਚ ਨੇਬਰਹੁੱਡਸ ਨੇ, ਆਪਣੇ ਮੈਲੀਬੂ ਲਾ ਲਓ, ਪੈਲੀਸੇਡਸ ਲਾ ਲਓ, ਉਹਨਾਂ ਦੇ ਵਿੱਚ ਫਾਇਰ ਆਉਣ ਦਾ ਮਤਲਬ ਹਜੇ ਤੱਕ ਸਮਝ ਨਹੀਂ ਆਇਆ। ਉਹਦਾ ਵੀ ਇੱਕ ਰੀਜ਼ਨ ਆ, ਮੈਂ ਅੱਗੇ ਜਾ ਕੇ ਤੁਹਾਨੂੰ ਦੱਸਾਂਗਾ ਵੀ ਕੀ ਰੀਜ਼ਨ ਆ, ਉਹ ਕਿਉਂ ਐਕਚੁਅਲੀ ਹੁਣ ਸਾਰਾ ਕੁਝ ਸੈਂਸ ਬਣ ਰਹੀ ਹੈ ਇਹਦੀ।
ਬਾਰ-ਬਾਰ ਇਸ਼ਾਰਾ ਕੀਤਾ ਜਾ ਰਿਹਾ ਵਾਟਰ ਰੈਜ਼ਰਵਾਇਰ ਤੇ ਫਾਇਰ ਹਾਈਡਰੈਂਟ ਦੇ ਵਿੱਚ ਵਾਟਰ ਪ੍ਰੈਸ਼ਰ ਦਾ ਲੋ ਹੋਣਾ, ਵਾਟਰ ਜਿਹੜੇ ਰੈਜ਼ਰਵਾਇਰ ਆ ਉਹ 'ਚ ਪਾਣੀ ਦੀ ਕਮੀ ਹੋਣਾ, ਇਹ ਔਰ ਪਿੱਛੇ ਜੇ ਇਹ ਵੀ ਗੱਲ ਸੁਣਨ ਚ ਆਈ ਹੈ ਕਿ ਜਿਹੜੀ ਫੰਡਿੰਗ ਆ ਉਹ ਵੀ ਕੱਟ ਆਫ ਕਰ ਦੇਣੀ। ਇਹ ਇੱਕ ਬਹੁਤ ਵੱਡੇ ਫੈਕਟਰ ਬਣ ਸਕਦੇ ਸੀ ਇਸ ਚੀਜ਼ ਵਾਸਤੇ।
ਬਿਲਕੁਲ ਜੀ, ਇਹ ਮੇਜਰ ਫੈਕਟਰਸ ਨੇ ਇਹ ਫਾਇਰ ਦੇ ਨਾ ਕੰਟਰੋਲ ਕਰਨ ਦੇ। ਪਿੱਛੋਂ ਇੱਕ ਸਾਲ ਪਹਿਲਾਂ ਹੀ ਐਲਏ ਦੀ ਮੇਅਰ ਨੇ ਫਾਇਰ ਡਿਪਾਰਟਮੈਂਟ ਦਾ ਬਜਟ ਕੱਟ ਕੀਤਾ। ਫਿਰ ਪ੍ਰੈਸ਼ਰ ਜਿਹੜਾ ਸੀ ਲੋ ਸੀਗਾ। Then ਉਹਨਾਂ ਦੇ ਵਿੱਚ ਜਿਹੜੀਆਂ ਮੈਜਰਸ ਉਹਨਾਂ ਨੂੰ ਲੈਣੇ ਚਾਹੀਦੇ ਸੀ, ਕੋਈ ਵੀ ਰੈਡੀ ਨਹੀਂ ਸੀਗਾ ਕਿਉਂਕਿ ਉਹਨਾਂ ਕੋਲ ਬਜਟ ਹੀ ਨਹੀਂ ਸੀਗਾ।
ਜਿਹੜਾ ਇੱਕ ਕਨਸਪੀਰੇਸੀ ਇਹ ਚੱਲ ਰਹੀ ਹੈ, ਲਾਈਕ ਮੈਂ ਤਾਂ ਕਨਸਪੀਰੇਸੀ ਕਵਾਂਗਾ, ਅਜੇ Facts ਨਹੀਂ ਆਏ ਇਸ ਬਾਰੇ, ਤੇ ਉਹ ਇਹ ਆ ਵੀ ਜਿਹੜੀ ਰਿਚ ਨੇਬਰਹੁੱਡਸ ਨੇ ਉੱਥੇ ਅੱਗ ਕਿਉਂ ਗਈ ਤੇ ਕਿਉਂ ਸਾੜਿਆ ਗਿਆ ਉਹਨੂੰ।
ਜੀ ਜੀ
ਹੁਣ ਅੱਜ ਕੱਲ੍ਹ ਲੋਕਾਂ ਨੂੰ ਸੋਚ ਕੇ ਵੇਖ ਕੇ ਹੈਰਾਨੀ ਵੀ ਹੋਏਗੀ ਸੁਣ ਕੇ ਵੀ ਇੱਕ LA ਦੇ ਵਿੱਚ ਸੀਕਰੇਟ ਟਨਲਸ ਨੇ ਜਿਹੜੀਆਂ ਕਿ ਬਹੁਤ ਹੀ ਰਿਚ ਪੀਪਲ ਯੂਜ਼ ਕਰਦੇ ਨੇ, ਜਿਵੇਂ ਕਿ ਸੈਲੀਬ੍ਰਿਟੀਜ਼ ਲਾ ਲਓ।
ਹੂੰ ਹੂੰ
ਆਪਾਂ ਨੂੰ ਕਦੇ ਵੀ LA ਦੇ ਵਿੱਚ ਕੋਈ ਸੈਲੀਬ੍ਰਿਟੀ ਦੇਖਣ ਨੂੰ ਨਹੀਂ ਮਿਲਦਾ ਹੈਗਾ।
ਜੀ ਜੀ
ਉਹਦਾ ਕਾਰਨ ਕੀ ਹੈ? ਰੋਡ ਦੇ ਉੱਤੇ ਨਹੀਂ ਮਿਲਦਾ ਕਦੇ ਵੀ।
ਹੂੰ ਹੂੰ
ਹਾਲੀਵੁੱਡ ਵੀ ਚੱਲ ਜਾਓ, ਬਹੁਤ ਘੱਟ ਮਿਲਦੇ ਨੇ।
ਜੀ
ਉਹਨਾਂ ਦੇ ਸੀਕਰੇਟ ਵੇਜ਼ ਨੇ, ਉਹ ਆਪਣੇ ਸੀਕਰੇਟ ਹਾਈਵੇਜ਼ ਤੋਂ ਜਾਂਦੇ ਨੇ।
ਹੂੰ
ਉਹ ਇੱਕ ਚਾਈਲਡ ਟ੍ਰੈਫਿਕਿੰਗ ਦਾ ਰਾਹ ਵੀ ਆ, ਜਿੱਥੋਂ ਕਿ ਉੱਥੇ ਚਾਈਲਡ ਟ੍ਰੈਫਿਕਿੰਗ ਹੁੰਦੀ ਆ ਮੋਸਟਲੀ।
ਹੂੰ ਹੂੰ
ਜਿਹੜੀ ਉਹ ਟਨਲਸ ਨੇ, ਉਹ ਬਲੌਕ ਕਰਨ ਵਾਸਤੇ, ਉਹਦਾ ਟਰੇਸ ਬਣਾਉਣ ਬੰਦ ਕਰਨ ਵਾਸਤੇ ਰਿਚ ਨੇਬਰਹੁੱਡਸ ਨੂੰ ਵੀ ਸਾੜ ਦਿੱਤਾ ਗਿਆ ਤੇ ਉਹ ਟਨਲਸ ਨੂੰ ਵੀ ਸਾੜ ਦਿੱਤਾ ਗਿਆ।
ਪਰ ਇੱਕ ਮਹਿਜ਼ ਇੱਕ ਕਨਸਪੀਰੇਸੀ ਕਹਿ ਸਕਦੇ ਇਹਨੂੰ, ਕਿਉਂਕਿ ਇੱਕ ਰੀਅਲ Facts ਨਹੀਂ ਇਹਦੇ ਸਾਹਮਣੇ ਅਜੇ ਕਿਸੇ ਵੀ ਚੀਜ਼ ਦੇ ਆਏ ਆ।
ਇਹ ਦੋ ਤਿੰਨ ਵਿਸਲ ਬਲੋਅਰ ਆਏ ਹੋਏ ਆ ਭਾਜੀ, ਜਿਨ੍ਹਾਂ ਨੇ ਆਲਰੇਡੀ ਇਸ ਚੀਜ਼ ਨੂੰ ਡਿਸਕਲੋਜ਼ ਕੀਤਾ Facts ਦੇ ਆਧਾਰ ਤੇ।
ਹੂੰ ਹੂੰ
ਮੈਂ ਉਹਨਾਂ ਦਾ ਲਿੰਕ ਸ਼ੇਅਰ ਕਰ ਸਕਦਾ ਲੇਟਰ ਔਨ।
ਜੀ।
ਪਰ ਚੱਕਰ ਇਹ ਆ ਵੀ ਹਾਂ, Facts ਜੇ ਗਵਰਨਮੈਂਟ ਕਹੀਏ ਤਾਂ ਕੋਈ Facts ਤਾਂ ਬਾਹਰ ਆਉਣ ਨਹੀਂ ਦਊਗਾ ਇੱਦਾਂ, ਬਟ it make sense ਕਿ ਅੱਜ ਤੋਂ ਪਹਿਲਾਂ ਕਦੇ ਕੋਈ ਰਿਚ ਨੇਬਰਹੁੱਡਸ ਤੱਕ ਕੋਈ ਅੱਗ ਨਹੀਂ ਗਈ।
ਹੂੰ ਹੂੰ ਜੀ।
ਇਹ ਐਡਮਿਨਿਸਟ੍ਰੇਸ਼ਨ ਜਦੋਂ ਆਈ ਆ, ਇਹਨਾਂ ਨੇ ਆਲਰੇਡੀ ਫਾਈਲਸ ਨੂੰ ਡੀਕਲਾਸੀਫਾਈ ਕਰਨਾ। ਉਹ ਫਾਈਲਸ ਜਿਹੜੀਆਂ ਨੇ ਚਾਈਲਡ ਟ੍ਰੈਫਿਕਿੰਗ ਨਾਲ ਲਿੰਕ ਨੇ, ਤੇ ਉਹਦੇ ਆਉਣ ਦੇ ਨਾਲ ਹੀ ਥੋੜ੍ਹਾ ਚਿਰ ਪਹਿਲਾਂ ਨਾਲ ਹੀ ਅੱਗ ਫੈਲ ਗਈ ਆ।
ਹੂੰ ਹੂੰ
ਤੇ ਉਹ ਵੀ ਉੱਥੇ ਜਿੱਥੇ ਅੱਗ ਫੈਲੀ ਆ, ਉਹਦਾ ਕੋਈ ਰੀਜ਼ਨ ਨਹੀਂ ਸੀ ਬਣਦਾ ਕਿ ਅੱਗ ਇੱਥੇ ਕਿਉਂ ਆ ਗਈ।
ਜੀ ਜੀ।
ਮੈਲੀਬੂ ਦੇ ਵਿੱਚ ਅੱਗ ਲੱਗਣੀ, ਜਿਹੜਾ ਕਿ ਬਹੁਤ ਬੀਚ ਦੇ ਕੰਢੇ ਤੇ ਆ।
Donald trump ਰੀਸੈਂਟਲੀ ਉਹਨਾਂ ਨੇ ਜਿਹੜਾ ਦੌਰਾ ਕੀਤਾ ਕੈਲੀਫੋਰਨੀਆ ਦਾ, ਕੈਲੀਫੋਰਨੀਆ ਗਵਰਨਰ gavin newsom ਦੇ ਨਾਲ ਇੱਕ ਮੁਲਾਕਾਤ ਹੁੰਦੀ ਆ, ਲਾਸ ਐਂਜਲਸ ਮੇਅਰ ਦੇ ਨਾਲ ਉਹਨਾਂ ਦੀ ਇੱਕ ਮੁਲਾਕਾਤ ਹੁੰਦੀ ਆ। ਮੁਲਾਕਾਤ ਦੇ ਵਿੱਚ ਇੱਕ ਐਸੀ ਮੁਲਾਕਾਤ ਹੈ ਜਿਹਦੇ ਵਿੱਚ ਥੋੜ੍ਹਾ ਗਰਮਾ ਗਰਮੀ ਦਾ ਮਾਹੌਲ ਜਿਹੜਾ ਉਹ ਬਣ ਗਿਆ ਸੀ।
ਹਾਂਜੀ,
ਕਿਵੇਂ ਵੇਖਦੇ ਹੋ ਇਸ ਚੀਜ਼ ਨੂੰ?
ਬਿਲਕੁਲ ਭਾਜੀ। ਉਹ ਇੱਕ ਤਰ੍ਹਾਂ ਤਾਂ ਪਹਿਲੀ ਗੱਲ ਤਾਂ ਜਦੋਂ ਟਰੰਪ ਆਇਆ, gavin newsom ਉਹਨੂੰ ਰਿਸੀਵ ਕਰਨ ਗਿਆ, ਤੇ ਉਹ ਇੱਕ ਵਧੀਆ ਚੀਜ਼ ਸੀਗੀ।
ਜੀ ਜੀ ਜੀ।
ਹਾਲਾਂਕਿ ਇੱਕ ਦੂਜੇ ਨੂੰ ਉਹਨਾਂ ਦੀਆਂ ਬਿਹਾਈਂਡ ਦਾ ਬੈਕ ਬਹੁਤ ਇੱਕ ਦੂਜੇ ਪ੍ਰਤੀ ਸਟੇਟਮੈਂਟਸ ਵੀਅਰਡ ਨੇ।
ਜੀ।
ਤੇ ਉਸ ਚੀਜ਼ ਨੂੰ ਲੈ ਕੇ ਜਦੋਂ ਇੱਕ LA ਦੀ ਮੇਅਰ ਨੂੰ ਕਨਫਰੰਟ ਕੀਤਾ ਗਿਆ ਜਦੋਂ, ਉਦੋਂ ਇਹ ਹੁੰਦਾ ਵੀ ਟਰੰਪ ਕਹਿੰਦਾ ਵੀ ਇਹਦਾ ਕਲੀਨ ਅਪ ਪ੍ਰੋਸੀਜਰ ਸਟਾਰਟ ਕਰੋ, ਜੋ ਵੀ ਜਿਨ੍ਹਾਂ ਦੀ ਘਰ ਵਗੈਰਾ ਸੜੇ ਨੇ, ਪ੍ਰਾਪਰਟੀਆਂ ਡੈਮੇਜ ਹੋਈਆਂ, ਉਹ ਆਪਣਾ ਬਿਲਡ ਅਪ ਸਟਾਰਟ ਕਰ ਸਕਣ।
ਹੂੰ ਹੂੰ
ਇੱਥੇ LA ਦੀ ਮੇਅਰ ਕਹਿ ਦਿੰਦੀ ਹੈ ਕਿ ਉਹ ਅਜੇ ਨਹੀਂ ਸਟਾਰਟ ਹੋ ਸਕਦਾ, ਕਿਉਂਕਿ ਜਿਹੜੇ ਫਾਇਰ ਦਾ ਰੈਜ਼ੀਡਿਊ ਹੈ ਉਹ ਹੈਜ਼ਰਡਸ ਆ, ਤੇ ਉਹ ਪਹਿਲਾਂ ਅਸੀਂ ਕਲੀਨ ਅਪ ਕਰਾਂਗੇ, ਫਿਰ ਇੱਥੇ ਆਪਾਂ ਬਿਲਡਿੰਗ ਪ੍ਰੋਸੀਜਰ ਜਾਂ ਜੋ ਵੀ ਕਰਨਾ ਫਿਰ ਆਪਾਂ ਸਟਾਰਟ ਕਰ ਸਕਦੇ ਹਾਂ।
ਜੀ।
ਟਰੰਪ ਸਾਹਿਬ ਦਾ ਕਹਿਣਾ ਸੀ ਕਿ ਉਹਨੂੰ ਸਾਈਡ 'ਤੇ ਰੱਖ ਕੇ ਲੋਕਾਂ ਨੂੰ ਆਪਣੇ ਆਪ ਹੀ ਡੀਲ ਕਰ ਲੈਣ ਦਿਓ ਇਸ ਚੀਜ਼ ਨੂੰ, ਤਾਂ ਕਿ ਇੱਕ ਜਿਹਦਾ ਘਰ ਸੜਿਆ ਉਹ ਆਪਣਾ ਆਪ ਆਹ ਸਾਰਾ ਕੁਝ ਕਲੀਅਰ ਅਪ ਕਰੇਗਾ, ਜਿੱਥੇ ਉਹਨੂੰ ਲੋੜ ਆ ਪੈਸਿਆਂ ਦੀ ਫੈਡਰਲ ਉੱਥੇ ਹੈਲਪ ਕਰੂਗੀ ਫੈਡਰਲ ਗਵਰਨਮੈਂਟ।
ਜੀ।
ਸੋ ਇਸ ਚੀਜ਼ ਦੇ ਉੱਤੇ ਬਹਿਸ ਹੋਈ ਆ ਉਹਨਾਂ ਦੀ ਲਾਈਵ।
ਫੌਕਸ ਨਿਊਜ਼ ਤੇ ਵੀ ਦਿਖਾਇਆ ਗਿਆ ਸੀਗਾ ਇਸ ਚੀਜ਼ ਨੂੰ ਤੇ ਕਾਫੀ ਤਗੜੇ Facts ਜਿਹੜੇ ਨੇ ਦੋਨਾਂ ਨੇ ਆਪਣੇ ਸ਼ੇਅਰ ਕੀਤੇ ਵੀ ਕਿਉਂ ਇਸ ਚੀਜ਼ ਨੂੰ ਲੈ ਕੇ ਡਿਬੇਟ ਹੋਈ ਆ, ਸਾਰਾ ਕੁਝ ਕਾਫੀ ਜ਼ਿਆਦਾ ਗਰਮਾ ਗਰਮੀ ਹੋ ਗਈ ਸੀ। ਦੇਖਣਾ ਇਹ ਹੋਏਗਾ ਕਿ ਹੁਣ ਕੈਲੀਫੋਰਨੀਆ ਦੀ ਜਿਹੜੀ ਸਰਕਾਰ ਆ ਤੇ ਉੱਤੋਂ LA ਦੀ ਮੇਅਰ ਆ, ਉਹ ਕਿਸ ਪਾਸੇ ਜਾਂਦੀ ਆ।
ਜੀ, ਟਰੰਪ ਸਾਹਿਬ ਦਾ ਇਹ ਕਹਿਣਾ ਕਿ ਅਸੀਂ ਜਿਹੜਾ ਪਾਣੀ ਆ ਨਾ ਹੁਣ ਨਾਰਦਰਨ ਸਟੇਟਸ ਤੋਂ ਫਲੋ ਕਰਨ ਦਵਾਂਗੇ ਥਰੂ ਆਊਟ ਕੈਲੀਫੋਰਨੀਆ। ਪਾਣੀ ਇੱਕ ਬੜਾ ਵੱਡਾ ਸਿਆਸੀ ਮੁੱਦਾ ਕੈਲੀਫੋਰਨੀਆ ਦੇ ਵਿੱਚ ਬਣਿਆ ਰਿਹਾ। ਕਿਤੇ ਨਾ ਕਿਤੇ ਡਰੌਟ ਸੀਜ਼ਨ, ਜੇ ਅਸੀਂ ਪਿਛਲੇ ਸਮੇਂ ਦੀ ਗੱਲ ਕਰੀਏ, ਅੱਜ ਦੀ ਨਹੀਂ ਮੈਂ ਗੱਲ ਕਰਦਾ, ਮੈਂ ਗੱਲ ਅਗਰ ਕਰਾਂ ਕਿ 2019 2018 ਤੋਂ ਪਹਿਲੇ ਦੀ ਗੱਲ ਕਰਾਂ ਤੇ ਕੁਝ ਕੁ ਸੀਜ਼ਨ ਇੱਥੇ ਜਿਹੜੇ ਗਏ ਸਵੀਅਰ ਡਰੌਟ ਸਿਚੁਏਸ਼ਨ ਦੇ ਵਿੱਚ ਵੀ ਗਏ ਆ।
ਹਾਂਜੀ ਹਾਂਜੀ
ਜੇ ਪਾਣੀ ਨਾਰਦਰਨ ਸਟੇਟਸ ਤੋਂ ਲਿਆਉਣਾ ਕੈਲੀਫੋਰਨੀਆ ਦੇ ਵਿੱਚ ਇੰਨਾ ਆਸਾਨ ਹੈ, ਫਿਰ ਕੈਲੀਫੋਰਨੀਆ ਦੇ ਵਿੱਚ ਇੰਨੀ ਡਰੌਟ ਸਿਚੁਏਸ਼ਨ ਹੈ ਤੇ ਪਲੱਸ ਉੱਪਰੋਂ ਫਾਇਰ ਦੇ ਨਿੱਤ ਦਾ ਇੱਕ ਰਿਸਕ ਬਣੇ ਰਹਿਣਾ, ਇਹ ਕਿੱਥੋਂ ਕੁ ਤੱਕ ਇਹ ਵੈਲਿਡ ਲੱਗਦਾ ਵਾ? ਇਹ ਕਿਤੇ ਨਾ ਕਿਤੇ ਇਹਦਾ ਡਿਲੇ ਕਿਉਂ?
ਐਨਵਾਇਰਮੈਂਟਲ ਬਾਡੀਜ਼ ਜਿਹੜੀਆਂ ਨੇ ਭਾਜੀ, ਇਹਨਾਂ ਦਾ ਆਪਣੇ ਸਟਰਕਚਰ ਨੇ, ਪ੍ਰੋਸੀਜਰਸ ਨੇ।
ਜੀ।
ਜਦੋਂ ਕਿ ਕਲੀਨ ਅਪ ਜ਼ਰੂਰੀ ਹੁੰਦਾ, ਜਦੋਂ ਤੁਹਾਡਾ ਜਿਹੜਾ ਫਿਊਲ ਹੈ ਇੱਕ ਡਰਾਈ ਲੀਵਸ ਜਾਂ ਡਰਾਈ ਬ੍ਰਾਂਚਿਸ, ਉਹਨਾਂ ਨੂੰ ਐਕਚੁਅਲੀ ਕਲੀਨ ਅਪ ਕਰਨਾ ਜ਼ਰੂਰੀ ਹੈ ਕੌਮ ਕਰਕੇ, ਜਿਹਨੂੰ ਕਿ ਇਹਨਾਂ ਦਾ ਇੱਕ ਟਰਮਸ ਨੇ ਫਾਇਰ ਡਿਪਾਰਟਮੈਂਟ ਦੀਆਂ ਕਿ ਉਹ ਚਾਹੁੰਦੇ ਆ ਕਿ ਇਹਨੂੰ ਕਲੀਨ ਅਪ ਕੀਤਾ ਜਾਏ ਤਾਂ ਕਿ ਉਹਨੂੰ ਫਿਊਲ ਹੀ ਨਾ ਮਿਲ ਸਕੇ ਫਾਇਰ ਨੂੰ।
ਜੀ ਜੀ ਜੀ।
ਇੱਕ ਤਾਂ ਇਹ ਰੀਜ਼ਨ ਸੀਗਾ ਜਿਹਦੇ ਨਾਲ ਬਹੁਤ ਜ਼ਿਆਦਾ ਅੱਗ ਫੈਲ ਗਈ।
ਹੂੰ ਹੂੰ
ਦੂਜਾ ਜਿਹੜਾ ਤੁਸੀਂ ਕਹਿ ਰਹੇ ਹੋ ਵੀ ਆਪਣਾ ਪਾਣੀ ਪਹਿਲਾਂ ਨਹੀਂ ਸੀ ਆਇਆ, ਹੁਣ ਆ ਗਿਆ, ਹੁਣ ਇਹਦੇ ਵਾਸਤੇ ਦਾ ਮਤਲਬ ਇਹ ਵੀ ਗਵਰਨਮੈਂਟ ਨੂੰ ਹੀ ਪਤਾ ਵੀ ਉਹਨਾਂ ਨੇ ਕਿਉਂ ਨਹੀਂ ਪਹਿਲਾਂ ਸਟੈਪ ਲਿਆ ਵੀ ਜਿਹੜੇ ਰੈਜ਼ਰਵਾਇਰਸ ਨੇ ਉਹਨਾਂ ਨੂੰ ਪਹਿਲਾਂ ਹੀ ਫਿਲ ਅਪ ਰੱਖੋ, ਜਿੱਥੋਂ ਕਿ ਨਾਰਦਰਨ ਆਪਾਂ ਨੂੰ ਕੈਨੇਡਾ ਤੋਂ ਪਾਣੀ ਆ ਸਕਦਾ ਇੱਥੇ।
ਜੀ। ਹੂੰ
ਸੋ ਉਹ ਚੀਜ਼ 'ਤੇ ਸਟੈਪਸ ਪਹਿਲਾਂ ਹੀ ਲਏ ਜਾਣੇ ਚਾਹੀਦੇ ਸਨ। ਹਾਲਾਂਕਿ ਗਵਰਨਮੈਂਟ ਜਿਹੜੀ ਸੀ ਉਹ ਜਾਣਦੀ ਸੀ ਕਿ ਆਹ ਚੀਜ਼ ਕਰ ਸਕਦੇ ਆ, ਹੁਣ ਨਹੀਂ ਕੀਤੇ, ਇਸ ਬਾਰੇ ਕੁਝ ਕਹਿ ਨਹੀਂ ਸਕਦੇ।
ਔਰ ਖਾਸ ਕਰਕੇ ਟਰੰਪ ਨੇ ਇਹ ਚੀਜ਼ ਦਾ ਵੀ ਬਹੁਤ ਜ਼ਰੂਰੀ ਮੈਂਸ਼ਨ ਕੀਤਾ ਵਿੱਚ ਕਿ ਇੰਸ਼ੋਰੈਂਸਸ ਤੋਂ ਉਹ ਸੈਟੀਸਫਾਈਡ ਨਹੀਂ ਹੈ।
ਹਾਂਜੀ,
ਇੰਸ਼ੋਰੈਂਸਸ ਦਾ ਜਿਹੜੇ ਬਿਜ਼ਨਸ ਆ, ਕਿਤੇ ਨਾ ਕਿਤੇ ਉਹਨਾਂ ਵੱਲ ਇੱਕ ਇਸ਼ਾਰਾ ਕੀਤਾ ਗਿਆ ਵਾ ਕਿ ਇਹ ਲੋੜ ਪੈਣ ਤੇ, ਜਿਵੇਂ ਹੁਣ ਖਾਸ ਕਰਕੇ ਵੇਖਿਆ ਜਾਵੇ ਕਿ ਬਹੁਤ ਸਾਰੇ LA resident ਦੇ ਜਿਹੜੇ ਕੈਲੀਫੋਰਨੀਆ ਰੈਜ਼ੀਡੈਂਟ ਦੀ ਮੈਂ ਗੱਲ ਕਰਾਂਗਾ, ਕਿਉਂਕਿ ਸਿਰਫ ਇਹ ਗੱਲ LA ਦੀ ਨਹੀਂ ਹੈ, through out California home insurances ਨੂੰ ਲੈ ਕੇ ਪਿਛਲੇ 1 ਤੋਂ 2 ਸਾਲਾਂ ਦੇ ਵਿੱਚ ਬੜੀ ਹੀ ਪਰੇਸ਼ਾਨੀ ਚੱਲ ਰਹੀ ਹੈ। ਨਵੇਂ ਰੈਜ਼ੀਡੈਂਟਸ ਨੂੰ ਜਾਂ ਈਵਨ ਜਿਨ੍ਹਾਂ ਦੀਆਂ ਇੰਸ਼ੋਰੈਂਸਸ ਰੀਨਿਊ ਹੋਣ ਵਾਲੀਆਂ ਸੀ, ਈਵਨ ਉਹਨਾਂ ਨੂੰ ਵੀ ਇੱਕ ਚੈਲੰਜਸ ਫੇਸ ਕਰਨੇ ਪਏ ਆਪਣੀ ਇੰਸ਼ੋਰੈਂਸ ਨੂੰ ਰੀਨਿਊ ਕਰਾਉਣ ਵਾਸਤੇ।
ਰਾਈਟ।
ਗੁਰਮੋਹਨ ਸਿੰਘ ਜੀ, ਅੱਗ ਅੱਜ ਲੱਗਦੀ ਹੈ, ਪਰ ਇੰਸ਼ੋਰੈਂਸਿਸ ਨੂੰ ਲੈ ਕੇ ਮਾਰਕੀਟ ਦੇ ਵਿੱਚ ਇਹ ਜਿਹੜਾ ਤਣਾਅ ਪੈ ਗਿਆ ਹੋਮ ਓਨਰ ਤੇ ਇੰਸ਼ੋਰੈਂਸ ਕੰਪਨੀ ਦੇ ਵਿੱਚ, ਇਹ ਪਿਛਲੇ 1 ਤੋਂ 2 ਸਾਲ ਤੋਂ ਚੱਲਦਾ ਆ ਰਿਹਾ, ਇਹ ਕਿੱਧਰ ਇਸ਼ਾਰਾ ਹੋ ਰਿਹਾ?
ਇਹ ਭਾਜੀ ਮੈਨੂੰ ਤੇ ਲੱਗਦਾ ਵੀ ਇੱਕ ਤਰ੍ਹਾਂ ਦਾ ਜਿੱਦਾਂ ਲੌਬੀ ਕੀਤੀ ਗਈ ਹੈ, ਇੰਸ਼ੋਰੈਂਸ ਨੂੰ ਪਹਿਲਾਂ ਹੀ ਉਹ ਕਰ ਦਿੱਤਾ ਗਿਆ ਵੀ ਹਾਂ, ਤੁਸੀਂ ਆਪਣੀ ਕਵਰੇਜਿਸ ਬੰਦ ਕਰ ਲਓ।
ਪਰ don't you think ਇੰਸ਼ੋਰੈਂਸਿਸ ਕੋ ਇਸ ਗੱਲ ਦੀ ਅਵੇਅਰਨੈਸ ਸੀ ਕਿ ਵਾਟਰ ਸ਼ਾਰਟੇਜ ਕਰਕੇ ਜਾਂ ਫਾਇਰ ਹਾਈਡਰੈਂਟਸ ਦੇ ਵਿੱਚ ਪ੍ਰੋਪਰ ਵਾਟਰ ਪ੍ਰੈਸ਼ਰ ਸਪਲਾਈ ਜਾਂ ਵਾਟਰ ਰਿਜ਼ਰਵਾਇਰ ਦੇ ਵਿੱਚ ਪਾਣੀ ਦੀ ਕਮੀ, ਇਹ ਕਿਤੇ ਨਾ ਕਿਤੇ ਆਲਰੇਡੀ ਉਹ ਅਵੇਅਰ ਸਨ ਕਿ ਇਹ ਹਾਦਸਾ ਹੋ ਸਕਦਾ ਇੱਕ ਦਿਨ?
ਬਿਲਕੁਲ ਜੀ, ਇੱਕ ਸਾਲ ਪਹਿਲਾਂ ਹੀ ਉਹਨਾਂ ਨੂੰ ਦੱਸ ਦਿੱਤਾ ਗਿਆ ਵੀ ਤੁਸੀਂ, ਉਹਨਾਂ ਕੋਲ ਕਿੱਦਾਂ ਪਤਾ ਲੱਗਿਆ ਵੀ ਇੱਥੇ ਪਾਰਟਿਕੂਲਰ ਫਾਇਰ ਡੈਮੇਜ ਦੀ ਅਸੀਂ ਇੰਸ਼ੋਰੈਂਸ ਕਵਰੇਜ ਨਹੀਂ ਦੇਣੀ? How did they know? ਉਸ ਚੀਜ਼ ਦੇ ਬਾਰੇ ਰਿਸਰਚ ਕੀਤੀ ਜਾਏ ਤਾਂ ਬਹੁਤ ਕੁਝ ਸਾਹਮਣੇ ਆ ਸਕਦਾ। ਬਾਕੀ ਜਿਹੜੀਆਂ ਮੇਅਰ ਤੋਂ ਕੋਲ ਗਲਤੀਆਂ ਹੋਈਆਂ ਨੇ, ਉਧਰ ਪਰਦਾ ਪਾਇਆ ਜਾ ਰਿਹਾ ਫਿਲਹਾਲ ਤੇ, ਜਿਹੜਾ ਕਿ ਬਹੁਤ ਜ਼ਿਆਦਾ ਜ਼ਰੂਰੀ ਹੈ ਕਿ ਉੱਥੇ ਉਹਨੂੰ ਵੀ ਦਿਖਾਇਆ ਜਾਏ ਕਿ ਐਕਚੁਅਲੀ 'ਚ ਮੇਅਰ ਵੱਲੋਂ ਇੰਨੀਆਂ ਜ਼ਿਆਦਾ ਬਹੁਤ ਜ਼ਿਆਦਾ ਵੱਡੀਆਂ ਗਲਤੀਆਂ ਹੋਈਆਂ, ਜਿੱਥੇ ਕਿ ਪ੍ਰੋਟੈਕਟਿਵ ਮੈਜਰਸ ਲਿੱਤੇ ਜਾ ਸਕਦੇ ਸੀ, ਉਹਨਾਂ ਦੇ ਵੱਲੋਂ ਨਹੀਂ ਲਿੱਤੇ ਗਏ।
ਜੀ, ਸੋ ਇਹ ਇੱਕ ਨਵੀਂ ਗੱਲ ਨਹੀਂ ਹੈ, ਹਾਲਾਂਕਿ ਹੁਣ ਤੱਕ ਦੀ ਸਭ ਤੋਂ ਖਤਰਨਾਕ ਵਾਈਲਡ ਫਾਇਰ ਹੈ। ਇਸ ਤੋਂ ਪਹਿਲਾਂ ਵੀ ਜੇ ਵੇਖਿਆ ਜਾਵੇ ਕਿ ਬਹੁਤ ਵੱਡੇ ਪੈਮਾਨੇ ਦੇ ਉੱਪਰ ਸੋਲਾਨੋ ਕਾਉਂਟੀ ਨਾਰਦਰਨ ਕੈਲੀਫੋਰਨੀਆ ਦੇ ਵਿੱਚ ਜੋ ਲੋਕੇਟਡ ਹੈ, ਅੱਜ ਤੋਂ ਕੁਝ ਸਾਲ ਪਹਿਲੇ ਉੱਥੇ ਵੀ ਜਿਹੜਾ ਫਾਇਰ ਨੇ ਬਹੁਤ ਵੱਡੀ ਗਿਣਤੀ ਦੇ ਵਿੱਚ ਨੁਕਸਾਨ ਜਿਹੜਾ ਸੀ ਉਹ ਕੀਤਾ ਸੀ, ਘਰ-ਬਾਰ ਜਿਹੜੇ ਲੋਕਾਂ ਨੇ ਆਪਣੇ ਗਵਾ ਲਏ ਨੇ। ਤੇ ਹੁਣ ਇੰਸ਼ੋਰੈਂਸਿਸ ਦਾ ਰੁਖ ਕਿਸ ਤਰਫ ਹੈ, ਫੈਡਰਲ ਗਵਰਨਮੈਂਟ ਦਾ ਰੁਖ ਕਿਸ ਤਰਫ ਹੈ? ਜਿਹੜੇ ਲੋਕ ਆਪਣੇ ਘਰ ਗਵਾ ਚੁੱਕੇ ਆ ਉਹਨਾਂ ਵੱਲ ਕੋਈ ਖਾਸ ਸਹੂਲਤ ਜਾਂ ਕੋਈ ਇਸ ਤਰ੍ਹਾਂ ਦੇ ਫੰਡਸ, ਕੁਝ ਇਹੋ ਜਿਹੀ ਰਾਹਤ ਵਾਸਤੇ ਉਹਨਾਂ ਵਾਸਤੇ ਕੁਝ ਅਨਾਉਂਸਮੈਂਟ ਇਹੋ ਜਿਹੀਆਂ ਕੁਝ ਹੈਗੀਆਂ ਨੇ ਜਾਂ ਕਿਵੇਂ ਨੇ ਉਹ?
ਬਿਲਕੁਲ ਭਾਜੀ, ਟਰੰਪ ਦੇ ਮੋਸਟ ਰਿਚ, ਯਾਨੀ ਕਿ ਲਾ ਲਓ ਬਹੁਤ ਕਲੋਜ਼ ਫਰੈਂਡਸ ਜਿਹੜੇ ਨੇ ਮੈਲੀਬੂ ਚ ਰਹਿੰਦੇ ਨੇ। ਤੇ ਜਿਹੜਾ LA ਦਾ ਹਾਲੀਵੁੱਡ ਏਰੀਆ ਇਸ ਵਾਰੀ ਬਲੂ ਗਿਆ, ਉਸ ਚੀਜ਼ ਨੂੰ ਇਹ ਰੈੱਡ ਕਰਨ ਦੀ ਤਿਆਰੀ ਦੇ ਵਿੱਚ ਪੂਰਾ ਪ੍ਰਿਪੇਅਰ ਹੋ ਕੇ ਆਇਆ ਕਿ I want to take over the mayor ਤੇ ਮੈਂ ਉਸ ਚੀਜ਼ ਨੂੰ ਉੱਤੋਂ ਅਬਵ ਐਂਡ ਬਿਯੋਂਡ ਜਾ ਕੇ ਇਸ ਚੀਜ਼ ਨੂੰ, ਇਹਨੂੰ ਇੱਕ ਤਰ੍ਹਾਂ ਰੈੱਡ ਬਣਾ ਲਾਂ ਤਾਂ California most likely red state ਬਣ ਜੇ ਆਉਣ ਵਾਲੇ ਸਮੇਂ ਦੇ ਵਿੱਚ।
ਹੂੰ ਹੂੰ
ਉਹ ਚਾਹੁੰਦਾ ਵਾ ਇਹ ਚੀਜ਼ ਹੋਏ, ਜਿਹੜੀ ਕਿ ਮੈਂ ਕਹਿ ਨਹੀਂ ਸਕਦਾ ਵੀ ਕਦੋਂ ਪੋਸੀਬਲ ਹੋਏਗੀ। ਸੋ ਉਹ ਆਪਣਾ ਪੂਰਾ ਜ਼ੋਰ ਲਾ ਰਿਹਾ, ਕਿਉਂਕਿ ਇੱਕ ਵਾਰੀ ਰਿਚ ਪੀਪਲ ਅਫੈਕਟ ਹੋ ਗਏ ਤਾਂ ਉਹ ਜਾਣ ਲੱਗੇ ਕੈਲੀਫੋਰਨੀਆ ਛੱਡ ਕੇ, ਫਿਰ ਇਕਨੋਮੀ ਦੇ ਵਿੱਚ ਬਹੁਤ ਜ਼ਿਆਦਾ ਨੈਗੇਟਿਵ ਇੰਪੈਕਟ ਹੋਏਗਾ ਉਸ ਚੀਜ਼ ਦਾ।
ਹੂੰ ਇੰਪੈਕਟ ਹੋ ਸਕਦਾ। ਸੋ ਬੇਸਿਕਲੀ ਇਹ ਦੋ ਜਿਹੜੇ ਮੁੱਦੇ ਨੇ, ਇੱਕ ਇਮੀਗ੍ਰੈਂਟ, ਇਲੀਗਲ ਇਮੀਗ੍ਰੈਂਟ ਤੇ ਪਲੱਸ ਜਿਹੜੀ ਹੈ ਕੈਲੀਫੋਰਨੀਆ ਵਾਈਲਡ ਫਾਇਰ ਜਿਹੜੀ ਹੈ, ਕਿਤੇ ਨਾ ਕਿਤੇ ਤੁਹਾਨੂੰ ਲੱਗਦਾ ਕਿ ਮੇਜਰ ਰੋਲ ਪਲੇ ਕਰ ਸਕਦੀ ਆ ਕੈਲੀਫੋਰਨੀਆ ਸਟੇਟ ਨੂੰ ਬਲੂ ਤੋਂ ਰੈੱਡ ਟਰਨ ਕਰਨ ਵਾਸਤੇ।
ਹਾਂਜੀ,
ਜੇ ਮੈਂ ਗਲਤ ਨਹੀਂ ਆ, ਸਨ 1972 ਦੇ ਅਰਾਊਂਡ ਸ਼ਾਇਦ ਕੋਈ ਇਲੈਕਸ਼ਨ ਸਨ ਜਦੋਂ ਕੈਲੀਫੋਰਨੀਆ ਰੈੱਡ ਹੋਇਆ ਕਰਦਾ ਸੀ।
ਰੋਨਲਡ ਰੀਗਨ।
ਹਾਂਜੀ, ਸੋ ਹੁਣ ਜੇ ਸਮਾਂ ਚੇਂਜ ਹੋਇਆ ਵਾ ਤੇ ਉਮੀਦ ਇਹੀ ਆ ਕਿ ਜੇ ਕੈਲੀਫੋਰਨੀਆ ਵੀ ਕੱਲ੍ਹ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਰਿਪਬਲਿਕਨ ਸਟੇਟ ਬਣ ਸਕਦੀ ਆ, ਇਹ 'ਚ ਕੋਈ ਦੋ ਰਾਏ ਨਹੀਂ ਆ, ਕਿਉਂਕਿ ਟਰੰਪ ਦੀ ਜਿਹੜੀ ਸਿਆਸਤ ਆ ਇਸ ਟਾਈਮ ਦੇ ਉੱਪਰ ਪੂਰੀ ਭਖੀ ਪਈ ਆ ਅਮਰੀਕਾ ਦੇ ਵਿੱਚ, ਤੇ ਜਿਹਦਾ ਡੈਫੀਨਿਟਲੀ ਇੰਪੈਕਟ ਜਿਹੜਾ ਇੱਕ ਫੁੱਟਪ੍ਰਿੰਟ ਜਿਹਨੂੰ ਕਹਿ ਸਕਦੇ ਆ ਉਹ ਜ਼ਰੂਰ ਪੈ ਸਕਦਾ ਵਾ ਕੈਲੀਫੋਰਨੀਆ ਦੇ ਵਿੱਚ।
ਬਿਲਕੁਲ ਜੀ, ਬਿਲਕੁਲ ਜੀ।
ਹਾਂਜੀ ਗੁਰਮੁਖ ਸਿੰਘ ਜੀ, ਜਾਂਦੇ ਜਾਂਦੇ ਕੁਝ ਹੋਰ ਐਡ ਔਨ ਤੁਸੀਂ ਕਰਨਾ ਚਾਹੋਗੇ ਇਹਦੇ ਵਿੱਚ?
ਬਸ ਜੀ, ਆਪਣੇ ਵੱਲੋਂ thank you, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਮੈਨੂੰ ਮੌਕਾ ਦਿੱਤਾ ਤੇ Zoom Punjabi ਨੂੰ ਸਬਸਕ੍ਰਾਈਬ ਕਰੋ ਜੀ, ਵੱਧ ਤੋਂ ਵੱਧ ਸ਼ੇਅਰ ਕਰੋ ਸਾਡੀਆਂ ਵੀਡੀਓਜ਼।
ਹਾਂਜੀ,
ਧੰਨਵਾਦ ਜੀ ਤੁਹਾਡਾ।
ਬਿਲਕੁਲ ਦੋਸਤੋ, thank you so much. ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਅੱਜ ਦਾ ਐਪੀਸੋਡ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।